ਸੋ ਅੱਗੇ ਤੁਹਾਨੂੰ ਦੱਸਦੇ ਹਾਂ ਕਿ ਕਿਹੜੀਆਂ ਸਟੇਟਸ ਨੇ ਜਿਨ੍ਹਾਂ ਦੇ ਵਿੱਚ ਜਿਹੜੇ ਆਲਰੇਡੀ ਜਿਹੜੇ ਇਹੋ ਜਿਹੇ ਲਾਜ਼ ਨੇ ਕਿ ਆਪਣੀ ਮਰਜ਼ੀ ਦੇ ਨਾਲ ਤੁਸੀਂ ਉੱਥੇ ਜ਼ਮੀਨ ਬਾਹਰੋਂ ਆ ਕੇ ਨਹੀਂ ਲੈ ਸਕਦੇ। ਕਿਹੜੀ ਕਿਹੜੀ ਜਗ੍ਹਾ ਹੈ, ਉਸ ਬਾਰੇ ਤੁਹਾਨੂੰ ਦੱਸਦੇ ਹਾਂ।
ਸੋ ਦੂਸਰੇ ਸੂਬਿਆਂ ਦੇ ਕਾਨੂੰਨ ਕੀ ਕਹਿੰਦੇ ਨੇ? ਹਿਮਾਚਲ ਪ੍ਰਦੇਸ਼ ਦਾ ਅਕਸਰ ਹੀ ਜ਼ਿਕਰ ਹੁੰਦਾ ਹੈ ਕਿ ਪੰਜਾਬੀ ਜਾਂ ਕੋਈ ਹੋਰ ਸੂਬੇ ਦੇ ਜਿਹੜੇ ਲੋਕ ਨੇ, ਉਹ ਹਿਮਾਚਲ ਪ੍ਰਦੇਸ਼ ਦੇ ਵਿੱਚ ਜਾ ਕੇ ਲੈਂਡ ਨਹੀਂ ਪਰਚੇਸ ਕਰ ਸਕਦੇ। Tenancy and Land Reforms Act ਉੱਨੀ ਸੌ ਬਹੱਤਰ ਜਿਹੜਾ ਹੈ, ਉੱਥੇ ਦਾ ਕਾਨੂੰਨ ਹੈ। ਸੈਕਸ਼ਨ ਇੱਕ ਸੌ ਅਠਾਰਾਂ ਉੱਥੇ ਲੱਗਿਆ ਹੋਇਆ ਹੈ। ਗੈਰ ਖੇਤੀਕਾਰ ਨੂੰ ਜ਼ਮੀਨ ਦੀ ਵਿਕਰੀ ਜਿਹੜੀ ਹੈ, ਵਸੀਅਤ, ਐਕਸਚੇਂਜ ਤੇ ਪੂਰੀ ਤਰ੍ਹਾਂ ਉੱਥੇ ਪਾਬੰਦੀ।
ਸੋ ਕਿਸੇ ਵੇਲੇ ਹਿਮਾਚਲ ਜਿਹੜਾ ਉਹ ਪੰਜਾਬ ਦਾ ਹਿੱਸਾ ਸੀਗਾ ਔਰ ਰੀਆਰਗੇਨਾਈਜ਼ ਕੀਤਾ ਪੰਜਾਬ, ਹਿਮਾਚਲ ਜਿਹੜਾ ਇੱਕ ਨਵੀਂ ਸਟੇਟ ਮਿਲੀ। ਲੇਕਿਨ ਹੈਰਾਨੀ ਦੀ ਗੱਲ ਹੈ ਕਿ ਜਿਸ ਸਟੇਟ ਜਿਹੜੀ ਜਿਹੜਾ ਜਿਹੜਾ ਇਲਾਕਾ ਸੀ ਉਹ ਪੰਜਾਬ ਦਾ ਹਿੱਸਾ ਸੀ, ਉਸੇ ਪੰਜਾਬ ਦੇ ਵਿੱਚ ਪੰਜਾਬ ਦੇ ਲੋਕ ਜਿਹੜੇ ਆ ਉੱਥੇ ਹੁਣ ਲੈਂਡ ਨਹੀਂ ਲੈ ਸਕਦੇ। ਸੋ ਸਵਾਲ ਇਹ ਵੀ ਹੈ ਕਿ ਅਗਰ ਇੱਕ ਸਟੇਟ 'ਚ ਰੂਲ ਹੈ ਤਾਂ ਫਿਰ ਦੂਜੀ ਸਟੇਟ 'ਚ ਕਿਉਂ ਨਹੀਂ ਹੈ? ਹੋਰ ਤੁਹਾਨੂੰ ਦੱਸਦੇ ਹਾਂ ਕਿ ਆਖਰ ਹੋਰ ਕਿਹੜੀਆਂ-ਕਿਹੜੀਆਂ ਸਟੇਟਸ ਨੇ ਜਿਨ੍ਹਾਂ ਵਿੱਚ ਇਹ ਲਾਅ ਜਿਹੜਾ ਆਲਰੇਡੀ ਚੱਲ ਰਿਹਾ। ਸੋ ਹਿਮਾਚਲ ਪ੍ਰਦੇਸ਼ ਦੀ ਦੱਸਿਆ ਕਿ ਐਕਸੈਪਸ਼ਨ ਕੀ ਹੈ ਕਿ ਬਾਹਰੀ ਵਿਅਕਤੀ ਜਿਹੜਾ ਗਵਰਨਮੈਂਟ ਅਪਰੂਵਲ ਨਾਲ ਜ਼ਮੀਨ ਤੇ ਖਰੀਦ ਸਕਦੇ ਆ, ਲੇਕਿਨ ਸੂਬੇ ਦੇ ਵਸਨੀਕ ਜਿਹੜੇ ਆ ਖੇਤੀਬਾੜੀ ਜ਼ਮੀਨ ਨੂੰ ਸੁਰੱਖਿਅਤ ਰੱਖਣ ਲਈ ਔਰ ਰੀਅਲ ਸਟੇਟ ਨੂੰ ਕੰਟਰੋਲ ਕਰਨ ਲਈ, ਕਿਉਂਕਿ ਬਹੁਤ ਸਾਰੇ ਲੋਕ ਜਿਹੜੇ ਆਪਣਾ ਘਰ, ਜਿਹੜਾ ਅਮੀਰ ਲੋਕ ਨੇ, ਉਹ ਹਿਮਾਚਲ 'ਚ ਆਪਣਾ ਘਰ ਬਣਾਉਂਦੇ ਆ। ਸੋ ਇਸ ਦੇ ਲਈ ਲਗਾਤਾਰ ਜਿਹੜਾ ਹੈ ਉਸ ਉੱਪਰ ਬ੍ਰੇਕ ਲਾਈ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਔਰ ਇਹੋ ਹੀ ਕਾਰਨ ਹੈ ਕਿ ਤੁਸੀਂ ਪੰਜਾਬ ਦੇ ਜਿਹੜੇ ਲੋਕ ਹੋ, ਤੁਸੀਂ ਹਿਮਾਚਲ 'ਚ ਜਾ ਕੇ ਉੱਥੇ ਐਗਰੀਕਲਚਰ ਲੈਂਡ ਨਹੀਂ ਲੈ ਸਕਦੇ। ਸੋ ਜੰਮੂ ਕਸ਼ਮੀਰ ਇੱਕ ਅਜਿਹੀ ਸਟੇਟ ਸੀ ਜਿੱਥੇ ਦੇਸ਼ ਦਾ ਕੋਈ ਵੀ ਸ਼ਖਸ ਜਿਹੜਾ ਉਹ ਉੱਥੇ ਕੁਝ ਖਰੀਦ ਜਿਹੜਾ ਜ਼ਮੀਨ ਨਹੀਂ ਖਰੀਦ ਸਕਦਾ। ਲੇਕਿਨ ਆਰਟੀਕਲ ਤਿੰਨ ਸੌ ਸੱਤਰ, ਜਦੋਂ ਜਿਹੜੀ ਐਨਡੀਏ ਦੀ ਸਰਕਾਰ ਸੀ ਉਹਨਾਂ ਨੇ ਆਰਟੀਕਲ ਤਿੰਨ ਸੌ ਸੱਤਰ ਹਟਾਇਆ ਤੇ ਉਸ ਤੋਂ ਬਾਅਦ ਸਿਰਫ ਕਸ਼ਮੀਰੀ ਉੱਥੇ ਜ਼ਮੀਨ ਜਿਹੜੇ ਉਹ ਖਰੀਦ ਸਕਦੇ ਸੀ ਔਰ ਦੋ ਹਜ਼ਾਰ ਉੱਨੀ 'ਚ ਇਸ ਕਾਨੂੰਨ ਨੂੰ ਰੱਦ ਕਰ ਦਿੱਤਾ ਗਿਆ। ਯਾਨੀ ਕਿ ਜਿਹੜਾ ਤਿੰਨ ਸੌ ਸੱਤਰ ਆਰਟੀਕਲ ਜਦੋਂ ਉੱਥੇ ਹਟਾਇਆ ਗਿਆ ਤੇ ਉਸ ਤੋਂ ਬਾਅਦ ਜਿਹੜਾ ਸਪੈਸ਼ਲ ਸਟੇਟਸ ਸੀਗਾ ਕਸ਼ਮੀਰੀਆਂ ਨੂੰ, ਉਹ ਜਿਹੜਾ ਹਟਾ ਦਿੱਤਾ ਗਿਆ ਔਰ ਹੁਣ ਦੋ ਹਜ਼ਾਰ ਉੱਨੀ 'ਚ ਜਿਹੜਾ ਹੈ ਉਸ ਤੋਂ ਬਾਅਦ ਕੋਈ ਵੀ ਜਿਹੜਾ ਭਾਰਤ ਦਾ ਨਾਗਰਿਕ ਹੈ ਉੱਥੇ ਜਾ ਕੇ ਲੈਂਡ ਲੈ ਸਕਦਾ। ਔਰ ਰਾਜ ਸਭਾ ਦੇ ਵਿੱਚ ਇੱਕ ਜਿਹੜਾ ਆਨਸਰ ਦਿੱਤਾ ਗਿਆ ਸੀ ਕਿ ਦੋ ਹਜ਼ਾਰ ਉੱਨੀ 'ਚ ਜਦੋਂ ਜਿਹੜਾ ਤਿੰਨ ਸੌ ਸੱਤਰ ਨੂੰ ਅਬੋਲਿਸ਼ ਕੀਤਾ ਗਿਆ ਤੇ ਉਸ ਤੋਂ ਬਾਅਦ ਇੱਕ ਸੌ ਪਚਾਸੀ ਆਊਟਸਾਈਡਰਸ ਨੇ ਉੱਥੇ ਆਲਰੇਡੀ ਜ਼ਮੀਨ ਲਈ ਹੈ। ਉਸ ਤੋਂ ਬਾਅਦ ਜ਼ਮੀਨਾਂ ਦੇ ਰੇਟ ਜਿਹੜੇ ਆ ਉਹ ਕਈ ਗੁਣਾ ਹੋ ਗਏ। ਕਿਹਾ ਜਾਂਦਾ ਕਿ ਜਿਹੜੀ ਮਿਊਨਿਸਪਲ ਲਿਮਿਟ ਦੇ ਵਿੱਚ ਅਗਰ ਜ਼ਮੀਨ ਤਿੰਨ ਲੱਖ ਰੁਪਇਆ ਕਨਾਲ ਦੀ ਸੀ ਤੇ ਉਸ ਤੋਂ ਬਾਅਦ ਜਿਹੜੀ ਹੈ ਜ਼ਮੀਨ ਅਠਾਰਾਂ ਲੱਖ ਪਰ ਕਨਾਲ ਹੋ ਗਈ। ਸੋ ਦੋ ਹਜ਼ਾਰ ਵੀਹ 'ਚ ਇੱਕ ਸ਼ਖਸ ਨੇ ਉੱਥੇ ਜ਼ਮੀਨ ਖਰੀਦੀ ਸੀ, ਉਸ ਤੋਂ ਬਾਅਦ ਦੋ ਹਜ਼ਾਰ ਇੱਕੀ 'ਚ ਸਤਵੰਜਾ ਲੋਕ ਜਿਹੜੇ ਬਾਹਰੀ ਹੈ ਉਹਨਾਂ ਨੇ ਜ਼ਮੀਨ ਖਰੀਦੀ ਔਰ ਉਸ ਤੋਂ ਬਾਅਦ ਦੋ ਹਜ਼ਾਰ ਬਾਈ ਦੀ ਗੱਲ ਕਰੀਏ ਤਾਂ ਇੱਕ ਸੌ ਸਤਾਈ ਲੋਕ ਜਿਹੜੇ ਆ ਉਹਨਾਂ ਜ਼ਮੀਨ ਖਰੀਦੀ। ਲੇਕਿਨ ਸਵਾਲ ਇਹ ਵੀ ਹੈ ਕਿ ਕਸ਼ਮੀਰੀ ਪੰਡਤ ਜਿਹੜੇ ਆ, ਜਿਨ੍ਹਾਂ ਨੂੰ ਅੱਤਵਾਦ ਦੇ ਵੇਲੇ ਉੱਥੋਂ ਕੱਢਿਆ ਗਿਆ ਸੀ, ਉਹ ਅੱਜ ਵੀ ਜਿਹੜੇ ਆ ਵਾਪਸ ਜਾ ਨਹੀਂ ਪਾ ਰਹੇ। ਸੋ ਦਾਅਵਾ ਇਹ ਕੀਤਾ ਜਾ ਰਿਹਾ ਸੀ ਕਿ ਭਾਰਤ ਦਾ ਕੋਈ ਵੀ ਨਾਗਰਿਕ ਜਿਹੜਾ ਉੱਥੇ ਚਲਾ ਜਾਏਗਾ। ਬੇਸਿਕਲੀ ਕੋਸ਼ਿਸ਼ ਹੈ ਕਿ ਡੈਮੋਗ੍ਰਾਫਿਕਲੀ ਚੇਂਜ ਉੱਥੇ ਲਿਆਇਆ ਜਾਵੇ ਤਾਂ ਕਿ ਜਿਹੜਾ ਜੋ ਅਸੀਂ ਪੰਜਾਬੀ ਮੰਗ ਕਰ ਰਹੇ ਹਾਂ ਉਹੀ ਕਸ਼ਮੀਰੀ ਜਿਹੜੇ ਆ ਸ਼ਾਇਦ ਸਮੇਂ ਦੇ ਨਾਲ ਉੱਥੇ ਮਿਨੋਰਟੀ ਹੋ ਸਕਦੇ ਆ।
ਸੋ ਨਾਗਾਲੈਂਡ ਦੀ ਗੱਲ ਕੀਤੀ ਜਾਵੇ ਤਾਂ ਆਰਟੀਕਲ ਤਿੰਨ ਸੌ ਇਕਹੱਤਰ ਇਹ ਗੈਰ ਨਿਵਾਸੀਆਂ ਨੂੰ ਜ਼ਮੀਨ ਖਰੀਦਣ ਤੋਂ ਰੋਕਦੀ ਹੈ। ਸਿਰਫ ਸੂਬੇ ਦੇ ਟ੍ਰਾਈਬਲਸ ਜਿਹੜੇ ਨੇ, ਉਹਨਾਂ ਨੂੰ ਹੀ ਜ਼ਮੀਨ ਖਰੀਦਣ ਦੀ ਇਜਾਜ਼ਤ ਹੈ।
ਸੋ ਨਾਗਾਲੈਂਡ ਤੋਂ ਬਾਅਦ ਜਿਹੜੀ ਨਾਰਥ ਈਸਟ ਦੀ ਇੱਕ ਹੋਰ ਜਿਹੜੀ ਸਟੇਟ ਹੈ ਸਿੱਕਮ। ਸਿੱਕਮ ਦੀ ਗੱਲ ਕਰੀਏ ਤਾਂ ਸਿੱਕਮ ਵਿੱਚ ਆਰਟੀਕਲ ਤਿੰਨ ਸੌ ਇਕਹੱਤਰ ਐਫ ਦੇ ਕਾਰਨ ਸਿਰਫ ਸਿੱਕਮ ਦੇ ਲੋਕ ਜਿਹੜੇ ਆ ਉਹ ਹੀ ਉੱਥੇ ਜ਼ਮੀਨ ਖਰੀਦ ਸਕਦੇ ਸੀ ਔਰ ਸਿਰਫ ਸੂਬੇ ਦੇ ਟ੍ਰਾਈਬਲਸ ਜਿਹੜੇ ਆ ਉਹਨਾਂ ਨੂੰ ਹੀ ਜ਼ਮੀਨ ਜਿਹੜੀ ਆ ਖਰੀਦਣ ਦੀ ਇਜਾਜ਼ਤ ਸੀ। ਯਾਨੀ ਕਿ ਅਗਰ ਸਿੱਕਮ ਦਾ ਲੋਕਲ ਬੰਦਾ ਜਿਹੜਾ ਹੈ ਉਹ ਟ੍ਰਾਈਬਲ ਲੈਂਡ 'ਚ ਜ਼ਮੀਨ ਲੈਣ ਜਾਏਗਾ ਤੇ ਉਹਨੂੰ ਵੀ ਉਹ ਰਾਈਟ ਨਹੀਂ ਹੈ, ਸਿਰਫ ਟ੍ਰਾਈਬਲ ਲੋਕ ਜਿਹੜੇ ਆ ਉਹੀ ਉੱਥੇ ਜਾ ਕੇ ਜ਼ਮੀਨ ਲੈ ਸਕਦੇ ਆ। ਸੋ ਸਿੱਕਮ ਦੇ ਰੂਲਸ ਜਿਹੜੇ ਬਣਾਏ ਗਏ ਨੇ ਉਹ ਇਹ ਨੇ। ਸੋ
ਐਕਸੈਪਸ਼ਨ ਜਿਹੜੀ ਹੈ, ਉਹ ਵੀ ਐਕਸੈਪਸ਼ਨ ਜਿਹੜੀ ਹੈ ਇੱਥੇ ਦਿੱਤੀ ਹੋਈ ਹੈ। ਬਾਹਰੀ ਲੋਕ ਸਿਰਫ ਇੰਡਸਟਰੀਅਲ ਯੂਨਿਟ ਲਗਾਉਣ ਦੇ ਲਈ ਹੀ ਜ਼ਮੀਨ ਖਰੀਦ ਸਕਦੇ ਨੇ। ਕਾਰਨ ਇਹ ਹੈ ਕਿ ਸੂਬੇ ਦੀ ਡੈਮੋਗ੍ਰਾਫੀ ਤੇ ਕਲਚਰਲ ਬੈਲੈਂਸ ਜਿਹੜਾ ਹੈ, ਉਸ ਦੀ ਰੱਖਿਆ ਕੀਤੀ ਜਾ ਸਕੇ। ਇਹੀ ਪੰਜਾਬ ਦੇ ਜਿਹੜੇ ਨੇ ਕੁਝ ਲੋਕ ਮੰਗ ਕਰ ਰਹੇ ਨੇ। ਖਾਸ ਤੌਰ ਤੇ ਖਹਿਰਾ ਸਾਹਿਬ ਜਿਹੜੇ ਨੇ, ਉਹ ਵੀ ਨਿਊਜ਼ ਰੂਮ ਪਹੁੰਚੇ ਹੋਏ ਨੇ, ਉਹਨਾਂ ਵੱਲੋਂ ਵੀ ਇਹੀ ਮੰਗ ਰੱਖੀ ਜਾ ਰਹੀ ਹੈ।
ਸੋ ਝਾਰਖੰਡ ਵਿੱਚ ਵੀ ਸੈਕਟਰ ਛਿਆਲੀ, ਜਿਹੜਾ ਸੈਕਸ਼ਨ ਛਿਆਲੀ ਸੀ ਛੋਟਾ ਨਾਗਪੁਰ ਟੈਨੈਂਸੀ ਐਕਟ, ਉਸ ਦੇ ਮੁਤਾਬਿਕ ਜਿਹੜਾ ਲੈਂਡ ਹੈ ਉਹਨੂੰ ਤੁਸੀਂ ਜਿਹੜਾ ਐਸਸੀ ਐਸਟੀ ਦਾ ਲੈਂਡ ਹੈ ਉਸ ਉੱਪਰ ਕੋਈ ਵੀ ਜਿਹੜਾ ਉੱਥੋਂ ਦਾ ਵਸਨੀਕ ਹੈ ਉਹ ਵੀ ਲੈਂਡ ਨਹੀਂ ਲੈ ਸਕਦਾ। ਸੋ ਹਰ ਸਟੇਟ ਦੇ ਵਿੱਚ ਆਪਣੀ ਸਟੇਟ ਦੇ ਜਿਹੜੇ ਹੱਕ ਨੇ ਉਹਨਾਂ ਨੂੰ ਪ੍ਰੋਟੈਕਟ ਕਰਨ ਲਈ ਲਗਾਤਾਰ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਲੋਕਲ ਲੋਕ ਜਿਹੜੇ ਆ ਉਹਨਾਂ ਦੇ ਰਾਈਟਸ ਜਿਹੜੇ ਬਰਕਰਾਰ ਰਹਿਣ। ਸੋ ਇਸ ਲਈ ਜਿਹੜੀ ਬਾਰ-ਬਾਰ ਜਿਹੜੀ ਹੈ ਇਹ ਮੰਗ ਪੰਜਾਬ 'ਚ ਹੀ ਉੱਠ ਰਹੀ ਹੈ। ਅਗਲਾ ਜਿਹੜਾ ਸਟੇਟ ਹੈ ਉਹ ਅਰੁਣਾਚਲ ਪ੍ਰਦੇਸ਼ ਹੈ। ਅਰੁਣਾਚਲ ਪ੍ਰਦੇਸ਼ ਵੀ ਬਾਹਰੀ ਲੋਕ ਜਿਹੜੇ ਆ ਉਹਨਾਂ ਤੋਂ ਨਾਨ ਟ੍ਰਾਈਬਲ ਜਿਹੜੇ ਲੋਕ ਹੈ ਉਹਨਾਂ ਨੂੰ ਜ਼ਮੀਨ ਵੇਚਣ ਦੀ ਉੱਥੇ ਹੀ ਪਾਬੰਦੀ ਹੈ ਔਰ ਜ਼ਮੀਨ ਦੀ ਜਿਹੜੀ ਮਲਕੀਅਤ ਆ ਉਹ ਕਮਿਊਨਿਟੀ ਦੇ ਨਾਮ ਤੇ, ਯਾਨੀ ਕਿ ਕਿ ਇੰਡੀਵਿਜੂਅਲ ਸ਼ਖਸ ਜਿਹੜਾ ਉਹ ਜ਼ਮੀਨ ਨਹੀਂ ਲੈ ਸਕਦਾ, ਉਸ ਕਮਿਊਨਿਟੀ ਦੇ ਨਾਮ ਤੇ ਰਹਿੰਦੀ ਹੈ ਔਰ ਇੰਡੀਵਿਜੂਅਲ ਉਹਨਾਂ ਨੂੰ ਜਿਹੜੇ ਅਧਿਕਾਰ ਦਿੱਤੇ ਗਏ ਆ। ਕਾਰਨ ਕੀ ਸੀ? ਟ੍ਰਾਈਬਲ ਕਲਚਰ ਤੇ ਉਹਨਾਂ ਦੇ ਜ਼ਮੀਨੀ ਅਧਿਕਾਰਾਂ ਦੀ ਰੱਖਿਆ ਕਰਨ ਲਈ, ਯਾਨੀ ਕਿ ਉਹਨਾਂ ਨੇ ਆਪਣੇ ਲੋਕਲ ਟ੍ਰਾਈਬਲਸ ਨੂੰ ਬਚਾਉਣ ਦੇ ਲਈ ਇਹ ਰੂਲ ਜਿਹੜਾ ਉਹ ਬਣਾਇਆ ਸੀ। ਰੀਸੈਂਟਲੀ ਉੱਤਰਾਖੰਡ ਦੇ ਵਿੱਚ ਵੀ ਉੱਤਰਾਖੰਡ ਦੇ ਵਿਧਾਨ ਸਭਾ ਨੇ ਇੱਕ ਬਿੱਲ ਪਾਸ ਕੀਤਾ ਸੀ, ਕਿਉਂਕਿ ਉੱਤਰਾਖੰਡ ਵਿੱਚ ਹੀ ਬਹੁਤ ਜ਼ਿਆਦਾ ਜਿਹੜੇ ਬਾਹਰੀ ਵਿਅਕਤੀ ਹੈ ਉਹ ਉੱਥੇ ਆ ਰਹੇ ਨੇ, ਕਿਉਂਕਿ ਉੱਤਰਾਖੰਡ ਵਿੱਚ ਬਹੁਤ ਸਾਰੇ ਹਿਲ ਸਟੇਸ਼ਨਸ ਵੀ ਹੈ, ਬਹੁਤ ਸਾਰੇ ਬਿਜ਼ਨਸ ਇੰਟਰਸਟ ਸੀ ਲੋਕਾਂ ਦੇ, ਔਰ ਉਸ ਨੂੰ ਰੋਕਣ ਦੇ ਲਈ ਉੱਤਰਾਖੰਡ ਸਰਕਾਰ ਨੇ ਦੋ ਹਜ਼ਾਰ ਤਿੰਨ 'ਚ ਜਿਹੜਾ ਇੱਕ ਐਕਟ ਪਾਸ ਕੀਤਾ ਕਿ ਗੈਰ ਨਿਵਾਸੀ ਜਿਹੜੇ ਆ ਢਾਈ ਸੌ ਸਕੁਅਰ ਮੀਟਰ ਜਿਹੜੇ, ਯਾਨੀ ਕਿ ਨੌ ਮਰਲਿਆਂ ਤੋਂ ਵੱਧ ਖੇਤੀਬਾੜੀ ਵਾਲੀ ਜ਼ਮੀਨ ਜਿਹੜੀ ਆ ਉਹ ਨਹੀਂ ਖਰੀਦ ਸਕਦੇ, ਸਿਰਫ ਨੌ ਮਰਲੇ ਤੱਕ ਜ਼ਮੀਨ ਘਰ ਦੇ ਲਈ ਲੈ ਸਕਦੇ ਆ। ਕਾਰਨ ਕੀ ਸੀ? ਖੇਤੀਬਾੜੀ ਜ਼ਮੀਨ ਜਿਹੜੀ ਹੈ ਉਹਨੂੰ ਜਿਹੜੇ ਲੋਕ ਰੀਅਲ ਸਟੇਟ 'ਚ ਤਬਦੀਲ ਕਰ ਰਹੇ ਸੀ, ਉੱਥੇ ਅਪਾਰਟਮੈਂਟ ਬਣਾ ਕੇ ਵੇਚਦੇ ਆ, ਕੁਝ ਵੀ ਕਰਦੇ ਆ, ਉਸ ਨੂੰ ਰੋਕਣ ਦੇ ਲਈ ਜਿਹੜਾ ਲਗਾਤਾਰ ਇਹ ਕੋਸ਼ਿਸ਼ ਕੀਤੀ ਜਾ ਰਹੀ ਸੀ।
ਸੋ ਇਹਦਾ ਕਾਰਨ ਕੀ ਹੈ, ਸੰਵਿਧਾਨ ਕੀ ਕਹਿੰਦਾ? ਕਿਉਂਕਿ ਖਹਿਰਾ ਸਾਹਿਬ ਕਹਿ ਰਹੇ ਨੇ ਕਿ ਜਿਹੜੀ ਹੈ ਸਿੱਖਾਂ ਦੀ ਮਿਨੋਰਟੀ ਇੱਕ ਕਮਿਊਨਿਟੀ ਆ ਸੀ, ਜੇ ਅਸੀਂ ਆਪਣੀ ਸਟੇਟ 'ਚ ਹੀ ਮਿਨੋਰਟੀ ਹੋ ਗਏ ਤੇ ਅਸੀਂ ਕਿੱਥੇ ਜਾਵਾਂਗੇ? ਸੋ ਸੰਵਿਧਾਨ ਇਸ ਬਾਰੇ ਕੀ ਕਹਿੰਦਾ, ਉਸ ਬਾਰੇ ਤੁਹਾਨੂੰ ਦੱਸਦੇ ਹਾਂ।
ਸੋ ਆਰਟੀਕਲ ਉੱਨੀ ਇੱਕ ਈ ਭਾਰਤੀਆਂ ਨੂੰ ਭਾਰਤ ਦੇ ਕਿਸੇ ਵੀ ਹਿੱਸੇ ਦੇ ਵਿੱਚ ਰਹਿਣ ਤੇ ਵਸਣ ਦੇ ਅਧਿਕਾਰ ਦੀ ਗਾਰੰਟੀ ਦਿੰਦਾ ਹੈ। ਹਾਲਾਂਕਿ ਇਹਦੇ ਵਿੱਚ ਐਕਸੈਪਸ਼ਨ ਜਿਹੜੀ ਉਹ ਰੱਖੀ ਹੋਈ ਹੈ, ਇਹ ਅਧਿਕਾਰ ਆਮ ਜਨਤਾ ਦੇ ਹਿੱਤ ਦੇ ਵਿੱਚ ਜਾਂ ਕਿਸੇ ਵੀ ਐਸਟੀ ਦੇ ਹਿੱਤਾਂ ਦੀ ਸੁਰੱਖਿਆ ਦੇ ਲਈ ਵਾਜਬ ਪਾਬੰਦੀਆਂ ਦੇ ਅਧੀਨ ਹੈ। ਯਾਨੀ ਕਿ ਤੁਹਾਡਾ ਇਹ ਅਧਿਕਾਰ ਤਾਂ ਹੈ, ਲੇਕਿਨ ਉਹਦੇ ਵਿੱਚ ਐਕਸੈਪਸ਼ਨ ਜਿਹੜੀ ਹੈ ਉਹ ਦਿੱਤੀ ਗਈ ਹੈ।
ਸੋ ਆਰਟੀਕਲ ਤਿੰਨ ਸੌ ਏ ਦੇ ਵਿੱਚ ਕੀ ਕਿਹਾ ਗਿਆ ਕਿ ਕਿਸੇ ਵਿਅਕਤੀ ਨੂੰ ਉਸਦੀ ਜਾਇਦਾਦ ਤੋਂ ਵਾਂਝਾ ਨਹੀਂ ਕੀਤਾ ਜਾ ਸਕਦਾ। ਸੋ ਬਾਹਰੀ ਲੋਕਾਂ ਦੁਆਰਾ ਜ਼ਮੀਨ ਦੀ ਖਰੀਦ ਤੇ ਪਾਬੰਦੀ ਲਗਾਉਣ ਵਾਲੇ ਕਿਸੇ ਵੀ ਸੂਬੇ ਦੇ ਕਾਨੂੰਨ ਨੂੰ ਸੰਵਿਧਾਨ ਦੀ ਪਾਲਣਾ ਕਰਨੀ ਲਾਜ਼ਮੀ ਹੈ। ਸੋ ਇਹ ਕਿਹਾ ਗਿਆ ਹੈ ਜਿਹੜਾ ਸੰਵਿਧਾਨ ਦੇ ਵਿੱਚ। ਫਿਰ ਉਸ ਦੇ ਬਾਵਜੂਦ ਅਗਰ ਉੱਤਰਾਖੰਡ ਜਿਹੜਾ ਹੈ, ਉੱਤਰਾਖੰਡ ਅਗਰ ਇਹ ਕਰ ਸਕਦਾ ਹੈ, ਆਪਣੇ ਲਾਜ਼ ਵਿੱਚ ਚੇਂਜ ਲਿਆ ਸਕਦਾ, ਤੇ ਫਿਰ ਜਿਹੜੇ ਪੰਜਾਬ ਦੇ ਲੋਕ ਹੈ ਉਹ ਕਿਉਂ ਨਹੀਂ ਕਰ ਸਕਦੇ? ਸਵਾਲ ਇਸ ਦਾ ਉੱਠ ਰਿਹਾ।